ਹਾਂਜੀ ਮੇਰਾ ਨਾਮ ਗਰਮੀਤ ਕੌਰ ਹੈ ਪਿੰਡ ਕਿਹੜਾ ਤੁਹਾਡਾ ਹਾਂਜੀ ਲਖਣਕਲਾ ਅੱਜ ਤੁਸੀਂ ਸਿਵਲ ਹਸਪੀਟਲ ਜੇਰੇ ਲਾਜੋ ਕੀ ਕਾਰਨ ਆ ਹਾਂਜੀ ਮੇਰੇ ਅਸੋਰੇ ਪਰਿਵਾਰ ਵੱਲੋਂ ਰੋਜ ਕੁੱਟਮਾਰ ਹੁੰਦੀ ਆ ਕੀ ਕਾਰਨ ਕੀ ਆ ਕੁੱਟਮਾਰ ਕਰਨ ਦਾ ਮੇਰਾ ਘਰ ਵਾਲਾ ਵਿਦੇਸ਼ ਚ ਰਹਿੰਦਾ ਹੈ ਤੇ ਮੇਰੇ ਨਾਨਾ ਤੇ ਉਹਦਾ ਨਾਮ ਕੀ ਤੁਹਾਡੇ ਘਰ ਵਾਲੇ ਦਾ ਹਰਪ੍ਰੀਤ ਸਿੰਘ ਅੱਛਾ ਕਿੰਨੇ ਸਾਲਾਂ ਤੋਂ ਵਿਦੇਸ਼ ਦੇ ਵਿੱਚ ਹਾਂਜੀ 12-13 ਸਾਲ ਹੋ ਗਏ ਹੈ ਅੱਛਾ ਤੇ ਪਿੱਛੇ ਸੋਹਰਾ ਪਰਿਵਾਰ ਕੱਲੀ ਤੰਗ ਕਰਦਾ ਸੀ ਕਹਿੰਦੇ ਕਿ ਘਰ ਸਾਡਾ ਹੈ ਤੁਹਾਡਾ ਕੁਝ ਨਹੀਂ ਇੱਥੇ ਘਰੋਬਾਰ ਜਾਓ ਅੱਛਾ ਇਹ ਬੱਚੇ ਤੁਹਾਡੇ ਕਿੰਨੇ ਆ ਹਾਂਜੀ 2 ਤੇ ਉਹਨਾਂ ਨੂੰ ਵੀ ਸੋਹਰਾ ਪਰਿਵਾਰ ਨਹੀਂ ਰੱਖਦਾ ਤੁਹਾਡਾ ਨਹੀਂ ਤੇ ਉਹਦੇ ਕਰਕੇ ਤੁਹਾਡੇ ਨਾਲ ਕੁੱਟਮਾਰ ਕੀਤੀ ਹਾਂਜੀ ਕੁੱਲ ਕੁੱਟਮਾਰ ਕਰਦਾ ਤੁਹਾਡੇ ਨਾਲ ਹਾਂਜੀ ਨਨਾਨ ਤੇ ਨਨਾਨ ਦਾ ਮੁੰਡਾ ਤੇ ਸੱਸ ਸੋਹਰਾ ਨਾਮ ਕੀ ਉਹਨਾਂ ਦੇ ਹਾਂਜੀ ਕਮਲੇਸ਼ ਰਾਣੀ ਨਨਾਨ ਦਾ ਨਾਮ ਹੈ ਤੇ ਮੁੰਡੇ ਦਾ ਨਾਮ ਹੈਗਾ ਸਿਮਰਨ ਸਿੰਘ ਅੱਛਾ ਤੇ ਜਿਹੜਾ ਤੁਹਾਡੀ ਵੀਡੀਓ ਵਾਇਰਲ ਮਿਲ ਕੇ ਤੁਹਾਨੂੰ ਲੰਮੇ ਪਾਤੇ ਪਟਿਆ ਜਾ ਰਿਹਾ ਵਾ ਪੁੱਛ ਕੋਣ ਕੋਣ ਦਾ ਬੰਦਾ ਪਟਿਆ ਵਾ ਹਾਂਜੀ ਨਨਾਨ ਦਾ ਮੁੰਡਾ ਤੇ ਨਨਾਨ ਅੱਛਾ ਜੀ ਹਾਂ ਨਨਾਨ ਘਰ ਦੇ ਵਿੱਚ ਰਹਿੰਦੀ ਤੁਹਾਡੇ ਹਾਂਜੀ ਠੀਕ ਹੈ ਤੁਹਾਡੇ ਪਰਿਵਾਰ ਦੇ ਬਾਰੇ ਹਾਂਜੀ ਹਾਂਜੀ ਤੁਹਾਡੇ ਬੱਚੇ ਕਿੰਨੇ ਆ ਹਾਂਜੀ ਮੇਰੇ ਬੱਚੇ ਦੋ ਕਿੱਡੇ ਕ 8 ਸਾਲ ਦਾ ਬੇਟਾ ਤੇ 4 ਸਾਲ ਦੀ ਗੁੜੀ ਆ ਤੇ ਇਹ ਜਿਹੜਾ ਤੁਹਾਨੂੰ ਵੀਡੀਓ ਤੇ ਪਟਿਆ ਵਾ ਕਿਦੋਂ ਪਟਿਆ ਤੁਹਾਨੂੰ ਇਹ ਵੀਰਵਾਰ 4 ਤਰੀਕ ਤੇ ਕੀ ਗੱਲ ਤੁਹਾਨੂੰ ਨਬੂਜਲਾ ਪਟਿਆ ਕਰੋ ਬਾਹਰ ਕੱਢਣ ਦੇ ਮਾਰੇ ਆ ਕੀ ਕੀ ਤੁਹਾਡੇ ਡੰਡੇ ਸੋਟੇ ਵਾਲ ਪੱਟੇ ਚੱਪਲਾ ਹਾਂਜੀ ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ ਹਾਂਜੀ 4 ਵਜੇ ਹੋਈ ਨਹੀਂ ਸਰ ਕੋਈ ਘਰਵਰੀ ਨਹੀਂ ਹੋਈ ਹੈਗੀ ਮੋਹਣਪਾਲ ਬਾਈ ਕੀ ਨਾਮ ਹਾਂਜੀ ਜੀ ਕੀ ਨਾਮ ਆ ਜਿਨ੍ਹਾਂ ਦੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਤੇ ਚੰਦ ਮੇਰੀ ਸੱਸ ਦੇ ਅੱਬੋ ਤੇ ਕਮਲੇਸ਼ ਰਾਣੀ ਤੇ ਉਸ ਦਾ ਮੁੰਡਾ ਤੇ ਪਰਵਿੰਦਰ ਕੌਰ ਜਿਸ ਦਾ ਘਰ ਵਾਲਾ ਮੇਰੀ ਨਨਾਨ ਦੀ ਗੁੜੀਆ ਵਾ ਉਹਦਾ ਘਰ ਵਾਲਾ ਪੁਲਿਸ ਟੀਆ ਪਰਮਜੀਤ ਸਿੰਘ ਤੇ ਉਹ ਉਹਦੀਆਂ ਧਮਕੀਆਂ ਦਿੰਦੇ ਆ ਕਿ ਤੂੰ ਕੀ ਕਰ ਲਉਗੀ ਜਾ ਉਹ ਜਿੱਦਾਂ ਮਰਜੀ ਨੂੰ ਕੁੱਟੋ ਅਸੀਂ ਆਪ ਹੀ ਸੰਭਾਲ ਲਾਂਗੇ ਜਿੱਦਾਂ ਮਰਜੀ ਕੁੱਟ ਮਾਰ ਕਰੋ ਜੋ ਮਰਜੀ ਕਰੋ ਕਿ ਅਸੀਂ ਆਪ ਹੀ ਦੇਖ ਲਾਂਗੇ ਘਰ ਵਾਲਾ ਪੁਲਿਸ ਟੀਆ ਕਿਹੜੇ ਵਿਭਾਗ ਦੇ ਵਿੱਚੋਂ ਆੜਾ ਪੁਲਿਸ ਦੇ ਵਿੱਚ ਕਿੱਥੇ ਡਿਊਟੀ ਉਹਦੀ ਹਾਂਜੀ ਕੋਜੇਵਾਲ ਕੀ ਨਾਮ ਕੀ ਉਹਦਾ ਰਮਜੀਤ ਸਿੰਘ ਉਹਨੇ ਵੀ ਕਦੀ ਤੁਹਾਡੇ ਨਾਲ ਕੋਈ ਬਸਲੂਕੀ ਕੀਤੀ ਆ ਕਦੀ ਆਪ ਕਦੀ ਹਾਂ ਜੀ ਕਹਿ ਦਿੰਦਾ ਕਿ ਕੋਈ ਨਹੀਂ ਮੈਂ ਦੇਖ ਲੂੰਗਾ ਮੈਂ ਸਭ ਸੰਭਾਲ ਲੂੰਗਾ ਤੁਸੀਂ ਕੁੱਟੋ ਮਾਰੋ ਜੋ ਮਰਜ਼ੀ ਕਰੋ ਦੂਜੀ ਗੱਲ ਪਿੰਡ ਦੇ ਸਰਪੰਚ ਜਾਂ ਹੋਰ ਮੋਹਤਲ ਵਿਅਕਤੀਆਂ ਤੋਂ ਅੱਜ ਦੀ ਮਾਮਲਾ ਸੁਝਾਇਆ ਨਹੀਂ ਨਹੀਂ ਬਸ ਇਦਾਂ ਹੀ ਮੋਤੇ ਪੰਚਾਇਤ ਚ ਸੁਲਾਸਾ ਪਾਈ ਕਰ ਲੈਂਦੇ ਆ ਤੇ ਬਾਅਦ ਚ ਉਹ ਹੀ ਹਾਲ ਉਹ ਬਾਡੀ ਕੀ ਮੰਗਦਾ ਜੀ ਹਾਂ ਜੀ ਮੇਰੀ ਇਨਸਾਫ ਦੀ ਮੰਗ ਕਰਦੇ ਤੁਸੀਂ ਕਿਸ ਤਰ੍ਹਾਂ ਕਿਹਦੀ ਕਾਰਵਾਈ ਮੰਗਦਾ ਹਾਂਜੀ ਪੰਜ ਕੀ ਨਾਂ ਤੁਹਾਡਾ ਹਾਂਜੀ ਸੰਦੀਪ ਕੌਰ ਕਿੱਥੇ ਤੋਂ ਆਣਾ ਲਏ ਅਸੀਂ ਪਲਾਟ ਦੇ ਠੀਕ ਹੈ ਜੀ ਹਾਂਜੀ ਅੱਜ ਤੁਸੀਂ ਹਸਪਤਾਲ ਆਏ ਹੋ ਤੁਹਾਡੇ ਨਾਲ ਕੌਣ ਹੈਗੇ ਜਿਹਦੇ ਲਈ ਥੋੜਾ ਚਾਨਣਾ ਪਾਓ ਸਰ ਇਹ ਮੇਰ ਨੂੰ ਨਾਨੇ ਅੱਛਾ ਜੀ ਇਹਨਾਂ ਉਹ ਵੀਰਵਾਰ ਸਵੇਰੇ 11 11:30 ਵਜੇ ਤੱਕ ਬਹੁਤ ਇਹਨਾਂ ਦੀ ਸਾਨੂੰ ਖਬਰ ਮਿਲੀ ਕਿ ਇਹਦੇ ਨਾਲ ਇਦਾਂ ਹੋਇਆ ਵਾ ਵੀਡੀਓ ਪਹੁੰਚੀ ਗਈ ਸਾਡੇ ਕੋਲ ਅਹੀਂ ਸਰ ਉਸ ਵੇਲੇ ਮੇਰੇ ਬਾਕੀ ਵੀ ਭੈਣਾ ਪਰਜਾਈ ਦੀ ਵੱਡੀ ਭਰਾ ਸਾਰੇ ਆਏ ਸੀ ਤੇ ਉਹਨਾਂ ਤੱਕ ਨੂੰ ਸਾਰੇ ਇਹਨੂੰ ਹਸਪੀਟਲ ਚ ਐਡਮਿਟ ਕਰਾਇਆ ਕੀ ਗੱਲ ਹੋ ਜਾਨਾ ਇਹਨੂੰ ਗੁੱਟਮਾਰ ਹੋਈ ਜਿਹੜੀ ਵੀਰਲ ਵੀਡੀਓ ਸਰ ਇਹ ਸਾਨੂੰ ਦੱਸਦੀ ਨਹੀਂ ਸੀ ਭਈ ਇਹਦੇ ਨਾਲ ਕਾਫੀ ਮਹੀਨੇ ਆ ਉਹ ਸਾਲਾਂ ਤੋਂ ਇਹ ਕੰਮ ਚੱਲਦਾ ਪਿਆ ਇਹਨਾਂ ਦੇ ਘਰ ਦੇ ਤੇ ਅਸੀਂ ਇਹੀ ਕਹਿਣਾ ਕਿ ਤੂੰ ਤੇਰਾ ਘਰ ਹੈ ਤੂੰ ਆਪਣੇ ਘਰ ਦਾ ਬੱਚਿਆਂ ਨੂੰ ਸੰਭਾਲ ਆਪਣੇ ਹਸਬੰਦ ਨਾਲ ਰਹਿ ਰਾਜੀ ਤੇ ਬਸ ਆਪਣਾ ਹਸਬੰਦ ਠੀਕ ਆ ਹਾਂਜੀ ਠੀਕ ਹੈ ਠੀਕ ਹੈ ਉਹ ਵੀ ਇੰਟਰਫੇਰ ਕਰਦੇ ਕਿ ਮੇਰੀ ਰੋਟੀ ਘੁੱਟ ਮਾਰ ਹੋ ਰਹੀ ਹੈ ਹਾਂਜੀ ਬੋਲਦੇ ਰਹੇ ਹੈਗੇ ਆ ਬਟ ਜਦੋਂ ਉਹ ਆਉਂਦੇ ਸੁੱਟੇ ਉਦੋਂ ਉਹਨਾਂ ਦੇ ਸਾਹਮਣੇ ਕੁਝ ਨਹੀਂ ਕਹਿੰਦੇ ਇਹਨੂੰ ਮੰਗਰੋ ਬਹੁਤ ਤੰਗ ਕਰਦੇ ਇਹਨਾਂ ਨੂੰ ਕੌਣ ਕੌਣ ਤੰਗ ਕਰਦਾ ਸਾਰੇ ਪਰਿਵਾਰ ਚ ਸਰ ਮੇਰੇ ਹੁੰਦਿਆ ਮੈਂ ਗਈ ਇੱਕ ਦੋ ਵਾਰ ਹੀ ਮੇਰੇ ਹੁੰਦਿਆ ਵੀ ਇਹਦੀ ਸੱਸ ਨਾਨਾ ਨਾ ਔਰ ਉਹ ਮੁੰਡਾ ਤੇ ਜੋ ਪਰਮਜੀਤ ਦੀ ਘਰ ਦੀ ਉਹਨਾਂ ਨੇ ਵੀ ਬਹੁਤ ਮਤਲਬ ਪਰਮਜੀਤ ਕੋਣ ਨਾ ਤੂੰ ਪਹਿਲਾਂ ਨਹੀਂ ਮੇਰੀ ਵਿਰੋਧ ਕੀਤਾ ਮਾਰੋ ਸਰ ਇਹ ਕੀਤਾ ਕੀਤਾ ਹੈ ਇਹਨਾਂ ਨੇ ਕੀਤਾ ਇਹ ਬਟ ਉਹ ਹੀ ਸਰਪੰਚ ਸਾਹਿਬ ਨੇ ਕਹਿ ਦਿੱਤਾ ਪਿੰਡ ਵਾਲਿਆਂ ਨੇ ਕਿ ਘਰੇ ਆ ਜਾ ਕੋਈ ਗੱਲ ਨਹੀਂ ਹੈ ਘਰ ਦੇ ਲੈ ਕੇ ਤੁ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹ ਕਿੰਨਾ ਕਟਿਆ ਮਰਿਆ ਕਰਾ ਉਹ ਬਾਕੀ ਅੰਦਰ ਦਿਖਦਾ ਨਹੀਂ ਕਿੰਨਾ ਤਸ਼ੱਦਦ ਹੋ ਰਿਆਣਾ ਸਰ ਇਹੀ ਫੇਰ ਸਾਨੂੰ ਇਹੀ ਤਾਂ ਕਹਿੰਦੇ ਪਏ ਕਿ ਤੁਸੀਂ ਘਰੇ ਲੈ ਕੇ ਆਓ ਛੁੱਟੀ ਲੈ ਕੇ ਆਓ ਇਹਦੇ ਹਸਬੰਦ ਨੂੰ ਜ਼ੋਰ ਦੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਸਰ ਹਜੇ ਤੱਕ ਨਹੀਂ ਐਚ ਆਰ ਉਹ ਮੈਡਮ ਨੇ ਸਾਨੂੰ ਦੱਸਿਆ ਸੀ ਇਹ ਤੇ ਕਿਹੜੇ ਮੈਡਮ ਆ ਸੋਨਮਦੀਪ ਕੀ ਕਹਿੰਦੇ ਹੋ ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਫਾਈਲ ਬਣੀ ਹੈ ਤੁਸੀਂ ਆਇਓ ਸਰ ਮੈਂ ਸੁੱਤਰਵਾਰ ਆਇਆ ਸੀ ਸਾਮੀ ਇਸ ਟਾਈਮ ਗਿਆ 7 ਵਜੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਕੱਲ 9 ਵਜੇ ਆਇਓ ਸਰਪੰਚ ਸਾਹਿਬ ਨੂੰ ਲੈ ਕੇ ਅਹੀਂ ਸਰਪੰਚ ਸਾਹਿਬ ਨੂੰ ਕਿਹਾ ਤੇ ਸਰਪੰਚ ਸਾਹਿਬ ਨੇ ਸਾਨੂੰ 7 ਵਜੇ ਅਗਲੇ ਦਿਨ ਫੋਨ ਕਰ ਦਿੱਤਾ ਕਿ ਨਹੀਂ ਮੈਡਮ ਕਹਿੰਦੀ ਸਾਮੀ 4 ਵਜੇ ਆਇਓ ਉਹ ਸਾਮੀ 4 ਵਜੇ ਸਾਨੂੰ ਸਾਢੇ 3 ਵਜੇ ਫੋਨ ਤੁਹਾਨੂੰ ਦਰਦਰ ਭਟਕਣਾ ਕਰ ਰਹੇ ਹੋ ਹਾਂ ਨਹੀਂ ਉਹਨਾਂ ਨੇ ਸਾਨੂੰ ਮਤਲਬ ਕਿ ਆਲਾ ਟਾਲਾ ਕਰ ਦਿੱਤਾ ਹੈ ਤੁਸੀਂ ਸਾਫ਼ ਜੀ ਮੈਂ ਹਾਂ ਜੀ ਤੇ ਇਹ ਤੁਹਾਡੀ ਹੁਣ ਪੰਜਾਬ ਸਰਕਾਰ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ ਸਾਡੇ ਕੋਲ ਇਨਸਾਫ ਦਵਾਇਆ ਜਾਏ ਉਹਨੂੰ ਹਰ ਰੋਜ਼ ਘਰ ਦੇ ਵਿੱਚੋਂ ਕੱਢਣਾ ਕੱਢਦੇ ਆ ਤੇ ਸੱਸ ਸੋਹਰਾ ਨਾਨਾ ਰਲ ਕੇ ਤੇ ਉਹਨੂੰ ਉਹਦਾ ਘਰ ਦਾ ਜੋ ਵੀ ਬਣਦਾ ਉਹਨੂੰ ਘਰ ਦਾ ਮਿਲੇ ਇਹਨਾਂ ਦਾ ਜੀਠ ਦੌਰ ਨਹੀਂ ਹੈਗਾ ਸਰ ਉਹਦਾ ਥੋੜਾ ਦੇਖ ਨਹੀਂ ਇਹ دیر ਸੀ ਤੇ ਉਹ ਤੇ ਪਹਿਲੇ ਹੀ ਪੁਲਿਸ ਨੇ ਅੰਦਰ ਕੀਤਾ ਠੀਕ ਹੈ ਜੀ ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਸਰ ਮੈਂ ਅਹੀਂ ਇਹ ਹੀ ਕਹਿਣਾ ਚਾਹੁੰਦਾ ਕਿ ਇਹ ਦੱਸਦੀ ਹੈ ਕਿ ਇਦਾਂ ਹੀ ਹੁੰਦਾ ਹੈ ਹਰ ਰੋਜ਼ ਹਰ ਰੋਜ਼ ਤੇ ਅਹੀਂ ਵੀ ਚਲੋ ਤਾਂ ਕਹਿੰਦੇ ਨੇ ਤੇ ਇਹਨੂੰ ਆਪਣੇ ਘਰੇ ਹੇ ਭਲਾ ਖਾਸ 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 ਉੱਥੇ ਇਹਨਾਂ ਦੇ ਮੈਨੂੰ ਕੀ ਪੇਕਾ ਵਰਵਾ ਦਾ ਪੇਕਾ ਠੀਕ ਹੈ ਹਾਂਜੀ ਪੀੜਿਤ ਪੱਖ ਨੂੰ ਕੀ ਮਿਲਿਆ ਇਨਸਾਫ ਉਸ ਦੇ ਬਾਰੇ ਅੱਜ ਅਸੀਂ ਆਏ ਆ ਐਸਚਓ ਸਦਰ ਮੈਡਮ ਸੋਨਦੀਪ ਜੀ ਕੋ ਮੈਡਮ ਕੀ ਉਹਨਾਂ ਨੂੰ ਇਨਸਾਫ ਮਿਲਿਆ ਜੋ ਲਖਣਕਲਾ ਦੇ ਔਰਤ ਨੂੰ ਫਟਿਆ ਗਿਆ ਵਾ ਜੀ ਲਖਣਕਲਾ ਤੋਂ ਗੁਰਮੀਤ ਕੌਰ ਵਾਸੀ ਲਖਣਕਲਾ ਦੀ ਸਾਨੂੰ ਐਮਐਲਏ ਰਿਸੀਵ ਹੋ ਗਈ ਸੀ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਸਿਮਰਨ ਸਿੰਘ ਦੇ ਖਿਲਾਫ ਜੋ ਵੀ ਬੰਦੀ ਉਹ ਕਾਰਵਾਈ ਸਾਡੇ ਵੱਲੋਂ ਕੀਤੀ ਗਈ ਹੈ ਜੀ ਮੈਡਮ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜਾ ਨਨਾਨ ਤੇ ਉਹਦਾ ਮੁੰਡਾ ਉਹ ਬਿਲਕੁਲ ਬੇਰਹਿਮੀ ਨਾਲ ਸੜਕ ਤੇ ਗੋਟਿਆ ਜਿਸ ਦੀ ਉਸਨੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਆ ਜੀ ਤੇ ਉਸ ਤੋਂ ਇਲਾਵਾ ਆਏ ਦਿਨ ਸੱਸ ਸੋਲਾਂ ਨੂੰ ਗੋਟ ਦੇ ਮਾਰਦੇ ਰਹਿੰਦੇ ਆ ਜੀ ਇਹਦੇ ਬਾਰੇ ਕੀ ਕਾਰਵਾਈ ਹੋਈ ਹੈ ਜੀ ਆ ਕੀੜੀਪੀ ਦੇ ਲੇਡੀ ਗੁਰਮੀਤ ਕੌਰ ਵਾਸੀ ਲਖਣਕਲਾ ਵੱਲੋਂ ਆਪਣੀ ਸਟੇਟਮੈਂਟ ਦੇ ਵਿੱਚ ਸਿਰਫ ਸਿਮਰਨ ਸਿੰਘ ਦਾ ਜ਼ਿਕਰ ਕੀਤਾ ਗਿਆ ਹੈ ਉਹਦੇ ਅਕੋਰਡਿੰਗਲੀ ਜੋ ਉਹਦੀ ਸਟੇਟਮੈਂਟ ਦੇ ਪਲੱਸ ਐਮਐਲਏ ਦੇ ਅਕੋਰਡਿੰਗਲੀ ਸਾਡੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ ਉਹਦੇ ਵਿੱਚ ਦੋ ਸਟਾਜ ਦੇ ਅੰਡਰ ਅਬਜ਼ਰਵੇਸ਼ਨ ਨੇ ਜੀ ਉਹਨਾਂ ਦਾ ਰਿਜ਼ਲਟ ਆਉਂਦਾ ਜੋ ਫਰਦਰ ਕਾਰਵਾਈ ਬਣਦੀ ਹੋਵੇ ਕੀਤੀ ਜਾਏਗੀ ਸਾਡੇ ਵੱਲੋਂ ਕੀ ਕੀ ਕੀਤਾ ਰਹਾ ਲੱਗੀਆਂ ਸਾਡੇ ਵੱਲੋਂ 115 ਜੀਮਨ ਤੋਂ ਵੀਐਨਐਸ ਤੇ ਤਦ ਕਾਰਵਾਈ ਕੀਤੀ ਗਈ ਹੈ ਇਸ ਤੋਂ ਇਲਾਵਾ ਸਾਡੇ ਵੱਲੋਂ ਪ੍ਰੀਵੈਂਟਿਵ ਵੈਕਸੀਨ ਵੀ ਕੀਤਾ ਗਿਆ ਜੀ ਇਸੇ ਤਰ੍ਹਾਂ ਮੜਮਾਇਦ ਨੂੰ ਕਰੇਲੂ ਜਿਹੜੇ ਝਗੜੇ ਹੋ ਰਹੇ ਔਰਤਾਂ ਤੇ ਕਾਫੀ ਅਤਿਆਚਾਰ ਹੋ ਰਿਹਾ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਇਹਦੇ ਵਿੱਚ ਜੇ ਕੋਈ ਕੁਝ ਗਲਤ ਕਰਦਾ ਹੈ ਕਿਸੇ ਨਾਲ ਵੀ ਕਰੇਲੂ ਹਿੰਸਾ ਦਾ ਕੁਝ ਵੀ ਉਹਦੇ ਤੇ ਸਾਡੇ ਵੱਲੋਂ ਜੋ ਬਣਦੀ ਹੈ ਇਮੀਡੀਟਲੀ ਕਾਰਵਾਈ ਕੀਤੀ ਜਾਵੇਗੀ ਜੀ ਜੀ